ਠੀਕ ਆ। ਛਿਆਨਵੇਂ ਮਾਡਲ ਸਵਰਾਜ ਆ ਬਾਈ ਸੱਤ ਸੌ ਪੈਂਤੀ।
ਬਹੁਤ ਕੰਮ ਲਿਆ ਜੇ ਕੋਲੋਂ।
ਬਹੁਤ ਇਹ ਤੋਂ ਕੰਮ ਲਿਆ ਗਾਲਬ ਦੌਧਰ ਦੋਏ ਟਾਈਮ ਇਹਨਾਂ ਨੇ ਦੋਹੇ ਥਾਈਂ ਖੇਤੀ, ਉੱਥੇ ਵੀ ਘੱਟੋ ਵੀਹ ਪੱਚੀ ਤੀਹ ਕਿੱਲੇ ਸੀ।
ਕੱਲਾ ਸੌ ਕਿੱਲੇ ਖੇਡਦੇ ਨੇ ਉਹ ਜਵਾਨੀ ਚ ਆ
ਹਾਂ, ਪੂਰੀ ਜਵਾਨੀ 'ਚ ਬਾਈ ਇਹ ਖੇਡਦਾ ਸੀ ਉਦੋਂ।
ਸੌ ਕਿੱਲੇ ਚ।
ਹਾਂ, ਸੌ।
ਕਿਹੜਾ ਮਾਡਲ ਆ ਬਾਈ?
ਇਹ ਛਿਆਨਵੇਂ ਮਾਡਲ, ਛਿਆਨਵੇਂ ਮਾਡਲ ਆ।
ਇਹ ਹੈ ਸਤਾਨਵੇਂ ਜਾਂ ਛਿਆਨਵੇਂ ਇੱਥੇ ਆ ਇਹ।
ਠੀਕ ਆ, ਟਰੈਕਟਰ ਦਾ ਹਲੇ ਵਧੀਆ ਪਿਆ ਯਾਰ,
ਨਵਾਂ ਕਢਾਇਆ ਸੀ ਉਦੋਂ,
ਹਾਂ, ਟਰੈਕਟਰ ਤਾਂ
ਸਾਹ ਸੈੱਟ ਪਿਆ ਯਾਰ।
ਨਵਾਂ ਕਢਾਇਆ ਸੀ ਉਦੋਂ।
ਇਹਨਾਂ ਦੇ ਵਿੱਚ ਇੱਕ ਤੈਨੂੰ ਮੈਂ ਦੱਸ ਦੇਣਾ ਗੱਲ, ਸਵਰਾਜ ਪਤਾ ਨਹੀਂ ਕਿਹੜੀ ਲੋਹੇ ਦਾ ਬਣਿਆ, ਨਾ ਤਾਂ ਇਹ ਛੇਤੀ ਇੰਜਣ ਭਾਲੇ
ਨਾ ਇਹ ਪੱਕਾ ਨਾ ਨਾ ਗੇਰ
ਨਾ
ਹੈਂ ਤੇ ਹਾਂ, ਨਾ ਇਹ ਗੇਅਰ ਨਾ ਇਹ ਲਿਫਟ ਦਾ।
ਪਾਲੇ।
ਹੁਣ ਉਹ ਸਾਡੇ ਵਾਲਾ ਸੱਤ ਸੌ ਤੇਤੀ ਆ ਹਲੇ ਪਹਿਲਾਂ ਪੂਰਾ ਦੋ ਹਜ਼ਾਰ ਦੋ ਦਾ ਉਹ ਮਾਡਲ, ਦੋ ਹਜ਼ਾਰ ਦੋ ਮਾਡਲ ਆ।
ਗੇਰ ਦਾ ਇਹਦਾ ਵੀ ਨਹੀਂ ਖੁੱਲਿਆ ਹਜੇ।
ਹਾਂ, ਤੇ ਲਾਲਾ ਸਾਹਿਬ ਵੀ ਇੰਜਣ ਵੀ ਉਹਦਾ ਹਲੇ ਉਹੀ ਉਹੀ ਸਭ ਕੁਛ, ਟਾਇਰ ਜ਼ਰੂਰ ਉਹਦੇ ਬਦਲਾਤੇ ਆ। ਤੇ
ਆਹ ਜਿਹੜੇ ਪਚਵੰਜਾ ਆਉਂਦੇ ਸਵਰਾਜ ਜਾਂ
ਇਹਦਾ ਚੌਥਾ ਜੋੜਾ
ਇਹ
ਦੂਜੇ, ਇਹ ਵੀ ਵਧ ਗਏ ਯਾਰ।
ਡਾਰਾਂ ਦਾ ਇਹਦਾ ਚੌ
ਹੈ ਇਹਦਾ ਦੂਜਾ ਜਿਹੜਾ ਹਾਈ ਆ ਨਾ ਇਹਦਾ
ਹਾਂ
ਚੌਥਾ।
ਇਹਦਾ ਦੂਜੇ ਹਾਈ ਤੋਂ ਬੇਤੋਂ ਭਾ ਕਿਵੇਂ ਲੈ ਕੇ ਭੱਜਦਾ ਇਹ।
ਹਾਂ,
ਇਹ ਨਹੀਂ ਹਲੇ ਭੱਜਦੇ, ਉਹ ਭੱਜਦੇ ਆ, ਸਾਡੇ ਵਾਲਾ ਵੀ ਭੱਜਦਾ।
ਉਹ ਭਾਈ
ਹੂੰ
ਹਾਂ, ਇਹ ਇਹਦਾ ਨਹੀਂ, ਇਹ ਇਹ ਹਰੇ ਇਹਦੇ ਗੇਅਰ ਬਿਨਾਂ ਤਿੰਨ ਹੀ ਦਿੱਤੇ ਕਿ ਨਹੀਂ?
ਤਿੰਨ,
ਤਿੰਨ ਹੀ ਤਿੰਨ ਹੀ ਆ।
ਹਾਂ, ਇਹਦੇ ਉਹਨਾਂ ਦੇ ਚਾਰ ਆ।
ਤੇਰੇ ਚਾਰ
ਉਹਨਾਂ ਦੇ ਚਾਰ।
ਕੋਈ ਨੀ ਕੋਈ ਨੀ, ਇੱਧਰ ਗਿੱਜਾ ਗਾਂਹ ਕਰ ਲਾ। ਆ ਪੱਠੇ ਲਿਆਂਦੇ ਫਿਰ ਵੱਢ ਕੇ ਹੈਂ।
ਹਾਂ, ਪੱਠੇ ਤੇ ਆਇਆ।
ਠੀਕ ਆ।
ਛੱਡੇ ਉਹਨੇ ਘਰੇ ਦਮ ਲੈ ਲੂ ਤੇਰਾ ਹੱਥ ਨਹੀਂ ਲਿਆ ਪਿੰਡੀ ਨਹੀਂ ਛੱਡਣਾ ਉਹਨੂੰ।
ਹਾਂ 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 ਹਾਂ, ਠੀਕ ਆ ਠੀਕ ਆ ਠੀਕ ਆ। ਆਹ ਕੱਦੂ ਚ ਤਾਂ ਨਹੀਂ ਮੈਨੇ ਵਾੜਿਆ ਹੈ ਨਾ?
ਨਹੀਂ ਨਹੀਂ, ਕੱਦੂ ਤੋਂ ਵੱਡੇ ਨਾ ਕਰ ਦੋ ਤਰੇੜ ਨਾ।
ਠੀਕ ਆ।
ਹੂੰ ਇਹ ਹੁਣ ਬੱਸ ਦਾ ਕੰਮ ਨਹੀਂ ਰਿਹਾ ਵਿਚਾਰੇ ਦੇ।
ਹੂੰ। ਆਹੋ, ਨਹੀਂ ਨਹੀਂ, ਊਂ ਤਾਂ ਕੰਮ ਤਾਂ ਨਹੀਂ ਕਰ ਫੇਰ ਵੀ ਜਾਣੀ ਚੱਲ ਆਪਣੇ ਕੋਲ ਟਰੈਕਟਰ ਵੱਡੇ ਹੈਗੇ ਆ, ਨਹੀਂ ਤਾਂ ਇਹ ਕੰਮ ਤਾਂ ਹੁਣ ਡੀ ਡੀ ਚੌਦਾਂ ਯਾਰ ਦਿੰਦੇ ਰਹੇ ਤੇ ਕੁਛ ਨਹੀਂ, ਬੰਦਾ ਚਲਾਉਣ ਵਾਲਾ ਚਾਹੀਦਾ ਯਾਰ।
ਹਾਂ ਹਾਂ ਹਾਂ
ਆਪਾਂ ਤਾਂ ਸਿੱਧੀ ਗੱਲ ਕਹਿੰਦੇ ਆ, ਟਰੈਕਟਰ ਨਹੀਂ ਮਾੜਾ।
ਨਾ ਨਾ ਨਾ, ਮੱਕੀ ਮੁੱਕੀ ਖੇਡਦੇ ਰਹੇ ਹੁਣ।
ਹਾਂ, ਟਰੈਕਟਰ ਕੋਈ ਵੀ ਮਸ਼ੀਨਰੀ ਨਹੀਂ ਮਾੜੀ। ਆਸ਼ਾ ਟਰੈਕਟਰ ਨਾਲ ਯਾਰ ਕਿੰਨੀਆਂ ਕਿੰਨੀਆਂ ਖੇਤੀਆਂ ਕਰੀਆਂ। ਇੱਧਰ ਬਾਬੇ ਗਿਆਰ੍ਹਵੀਂ ਵਾਲੇ ਆ ਗਏ।
ਹੂੰ ਉਹ ਮੰਡੀ 'ਚ ਮੱਕੀ ਪਈ ਆ।
ਆਹ ਦੇਖੋ ਮੂੰਗੀ ਦਾ ਵੱਢ ਸੀ, ਉੱਧਰ ਸਾਹਮਣੇ ਮੂੰਗੀ ਆਪਣੀ ਮੱਕੀ ਪਈ ਵੀ ਮੰਡੀ ਚ ਲੈ ਬਹੁਤ ਪਈ ਆ ਹਲੇ ਯਾਰ।
ਇਹ ਬਹੁਤ
ਅਸੀਂ ਤਾਂ ਖੜਾ ਛਡਾਇਆ ਸਾਰਾ
ਸਾਹਮਣੇ ਸਟੋਰ ਦੀ ਦਾ ਆਲੂਆਂ ਵਾਲਾ ਹੈਂ।
ਆ ਮਗਰੋਂ ਵੀ ਵੇਚ ਜਾਂਦੀ ਸਿੱਧੀ ਵੇਚ ਜਾਂਦੀ ਪੰਜਾਹ ਹਜ਼ਾਰ ਕੱਟਾ ਲੱਖ ਹੈਂ
ਹਾਂ, ਹੁਣ ਸੱਚ ਕਿਵੇਂ ਕਿਵੇਂ ਵਿਕੀ ਆ ਹੁਣ ਮੱਕੀ? ਹੁਣ ਕਿਵੇਂ ਵਿਕੀ? ਗਿੱਲੀ ਹੋਈ ਵੇਚਤੀ?
ਦਿੱਲੀ ਸਤਾਰਾਂ ਸਾਢੇ ਸਤਾਰਾਂ
ਆਹੋ, ਵੱਧ ਗਿਆ ਰੇਟ ਪੂਰਾ ਨਾ।
ਪੰਜਾਹ ਹਜ਼ਾਰ ਕੱਟਾ ਘਰੇ ਅੰਦਰ ਲਾਇਆ।
ਠੀਕ ਆ ਠੀਕ ਆ, ਦੇ ਦੇ ਹੁਣ ਤਾਂ ਮੌਕਾ ਉਹ ਵੀ। ਠੀਕ ਆ ਠੀਕ ਠੀਕ ਆ ਠੀਕ ਆ।
ਨਹੀਂ, ਇੰਨਾ ਤਾਂ ਹਜ਼ਾਰ ਕੱਟਾ ਹੀ ਕਰਨਾ ਮੈਂ।
ਨਹੀਂ, ਹਜ਼ਾਰ ਗੱਟਾ ਬਹੁਤ ਹੋ ਜਾਂਦਾ। ਪੰਜਾਹ ਪੰਜਾਹ ਕਿੱਲੋ ਵਾਲਾ ਹੋਇਆ ਤਾਂ ਲਾਲਾ ਸਾਹਿਬ ਪੰਜ ਸੌ ਕੁਇੰਟਲ ਹੋ ਗਿਆ।
ਆਹ ਹੱਟ ਲੈਣੀ ਹਜੇ, ਆਹ ਵੱਢਣੀ ਹਜੇ ਪਕਾ ਕੇ, ਆਹ ਵੀ ਪਕਾ ਕੇ ਵੱਢਣੀ ਆ।
ਅੱਛਾ।
ਹੂੰ।
ਹੂੰ।
ਨਹੀਂ, ਮੱਕੀ ਫੇਰ ਠੋਕ ਦੇਣੀ, ਫੇਰ ਤਿਆਰ ਪਾਇਆ
ਆਹ ਮੱਕੀ ਯਾਰ, ਇਹ ਤਜਰਬਾ ਕਰੋ, ਮੱਕੀ ਵਧੀਆ ਕੱਤੇ ਦਾ ਇਦੂ ਵੀ ਵਧੀਆ ਹੋਣੀ ਹੈ। ਮੱਕੀ ਜਿਹੜੀ ਕੱਤੇ ਵਾਲੀ ਹੋਣੀ, ਉਹ ਬੀਜ ਮਿਲ ਜਾਂਦਾ।
ਹਾਂ, ਹੈਗੇ ਵੀ ਬੱਲੀ।
ਹੂੰ। ਹਾਂ,
ਉਹ ਨਹੀਂ ਆਇਆ ਯਾਰ।
ਹਾਂ, ਉਹ ਮੁਸ਼ਕਲ ਆ, ਬੀ ਨਹੀਂ ਮਿਲਣਾ ਹੈ।
ਆਹ ਪਾਲਾ ਕਿਉਂ ਬਈ ਆ ਜਾ
ਹਾਂ, ਮਿਲਤਾ ਜਾਊ, ਜਿਹੜੀ ਬੀ ਉਧਰੋਂ ਲਿਆਉਣਾ ਪਊ ਬਾਹਰੋਂ ਆਪਾਂ ਨੂੰ।
ਚੰਗਾ ਵਧੀਆ ਕਰਾ ਦੇ
ਹਾਂ, ਮੱਕੀ ਤਾਂ ਯਾਰ ਉਹ ਵੀ ਬਹੁਤ ਵਧੀਆ ਮੱਕੀ ਤਾਂ ਹੁਣ ਵੀ ਯਾਰ ਪੂਰੀਆਂ, ਹੁਣ ਜਿਹੜੀ ਮੱਕੀ ਬੀਜੋਗੇ ਉਹ ਖਾਣ ਵਾਲੀ ਆ ਨਾ, ਜਿਹੜੀ ਸਿਆਲ ਚ ਆਪਾਂ ਖਾਵਾਂਗੇ ਨਾ ਆਟਾ ਪਿਆ ਪਿਆ ਹੈ।
ਹਾਂ ਲਾਈ ਤੇ ਉਹਨੇ ਮਿੱਠੀ ਨਹੀਂ ਹੈ, ਤੇ ਉਹਨੇ ਮਿੱਠੀ ਨਹੀਂ।
ਆਹ ਨਹੀਂ ਮਿੱਠੀ ਹੈ, ਨਹੀਂ ਨਹੀਂ, ਇਹਦਾ ਤਾਂ ਖੁਸ਼ੀ ਰੱਖੇ।
ਘਰਾਟਾਂ ਵਾਲੇ ਫਿਰਦੇ
ਇਹ ਤਾਂ ਨਾ ਰੰਗ ਹੀ ਬਣਾਉਂਦੀ ਆ ਬਾਈ, ਰੰਗ ਵੀ ਨਹੀਂ ਬਣਾਉਂਦੀ। ਹਾਂ, ਉਹ ਉਹ ਮੱਕੀ ਦੀ ਆਪਾਂ ਕੱਤੇ ਵਾਲੀ ਬੀਜਦੇ, ਉਹ ਰੰਗ ਵੀ ਬਣਾਉਂਦੀ ਆ।
ਹਾਂ
ਲਾੜ ਵਗੈਰਾ ਉੱਥੇ ਹੀ ਖੜਾ ਪਾਇਆ ਜਨਰੇਟਰ ਹੈ।
ਚੱਲ ਜਨਰੇਟਰ ਨੂੰ ਆਏ ਨਾ
ਹੂੰ ਹੂੰ ਚਲੋ ਠੀਕ ਆ। ਭਰਾ ਬਾਈ ਧੱਕਾ ਦਿੰਦਾ ਆਊ ਸਹੀ ਫਿਰ ਵੀ।
ਤੜਕੇ ਨਾਲ ਤਾਂ
ਨਹੀਂ ਨਹੀਂ, ਵਧੀਆ ਕਰ ਗਿਆ ਯਾਰ, ਬਹੁਤ ਵਧੀਆ ਹੋ ਗਿਆ। ਇਹਦੇ ਨਾਲ ਜ਼ਿਮੀਂਦਾਰ ਖੁਸ਼ ਹੋ ਗਏ, ਰੇਹ ਪੈ ਗਏ, ਬਾਕੀ ਔਰ ਦਾ ਯਾਰ ਝੋਨੇ ਮੱਚਦੇ ਜਾਂਦੇ ਸੀ।
ਜਿਵੇਂ ਐਤਕੀ ਸਿਆਲ ਸੂਲ ਚ ਵੀ ਨਹੀਂ ਸੀ ਮੀਂਹ ਪਿਆ, ਉਹ ਮੈਂ ਪਿਆ
ਹਾਂ, ਜਮਾ ਹੀ ਨਹੀਂ। ਹੂੰ ਨਹੀਂ, ਆ ਤਾਂ ਪੂਰਾ ਯਾਰ ਯਾਰ ਸਵੇਰੇ ਨਿਹਾਤ ਕਰਾ ਕੇ ਪਿਆ ਜੱਟਾਂ ਦੀ।
ਪੂਰਾ ਮੱਕੀਆਂ ਲੇਟ ਕਰਕੇ ਹਟਿਆ ਗਿਆ, ਨਹੀਂ ਤਾਂ ਹੈ
ਨਾਲੇ ਤਾਂ ਮੱਕੀਆਂ ਮੁੱਕੀਆਂ ਤਾਂ ਨਿਬੜ ਕੇ ਚੱਲ ਕੇ
ਹਾਂ
ਉਹ ਕਣਕ ਵਾਲੀਆਂ ਮੂੰਗੀਆਂ ਵੀ ਕਣਕ ਦੀਆਂ ਰਹਿ ਗਈਆਂ।
ਹੂੰ ਚਲੋ ਮਾਲਕ ਦੀ ਕਿਰਪਾ ਜਿਵੇਂ ਜਿਵੇਂ ਯਾਰ। ਬਾਕੀ ਬਾਈ ਵਧੀਆ ਐਤਕੀ ਦਾ ਮੌਸਮ ਬਹੁਤ ਸੋਹਣਾ ਰਿਹਾ, ਆਲੂ ਵਧੀਆ ਪਟਾਏ, ਉਦੋਂ ਬਾਅਦ ਝੋਨੇ ਹੋਣਾ ਵਧੀਆ ਬਜਾਏ ਆ, ਤੇ ਭਈਏ ਭੁਈਏ ਵਧੀਆ ਟਾਈਮ ਨਾਲ ਮਿਲਦੇ ਰਹੇ, ਸਾਰੇ ਕਾਰਜ ਹੁੰਦੇ ਰਹੇ ਨਾਲ ਦੀ ਨਾਲ ਹੀ, ਤੇ ਬੰਦੇ ਰਲੇ ਰਹੇ, ਠੀਕ ਰਿਹਾ ਕੰਮ, ਮਾਹੌਲ ਵਧੀਆ।
ਬੰਦੇ ਰਲੇ ਰਹੇ, ਬੰਦੇ ਰਲੇ ਰਹੇ।
ਆਈ ਮਹਾਰਾਜ ਚਲਾਈ ਜਾਵੇ ਸਭ ਦਾ।
ਅਸੀਂ ਚਾਹ ਚੱਕ ਲਈਏ ਬੰਦਿਆਂ ਦੀ।
ਚੱਕ ਲਿਆ ਚੱਕ ਲਿਆ ਚੱਕ ਲਿਆ।
ਹੂੰ ਆਹੋ, ਡੀਕਦੇ ਚਾਹ ਨੂੰ ਇਹ ਛੱਡਿਆ ਉਹਨਾਂ ਤੋਂ ਟਾਈਮ ਹੈ ਦੂਜਾ
ਹਾਂ
ਹਾਂ
ਪਚਵੰਜਾ ਲਿਆਉਣਾ।
ਠੀਕ ਹੈ, ਚੱਲ ਗਏ ਬਈ। ਹੋ ਬੱਲੇ ਬੱਲੇ ਬੱਲੇ, ਆ ਆ ਐ ਨਾ ਪੂਰਾ ਜ਼ੋਰ ਜਿਹਾ ਲੱਗਦਾ ਜਦੋਂ ਹਵਾ ਤੇਜ਼ ਹੋ ਜਾਂਦੀ ਹੈ।
ਹਾਂ
ਉਹ ਬੱਲੇ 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 ਬੱਲੇ। ਕੱਲ ਡੱਕਰਿਆ ਹੱਥ ਨੇ ਫਿਰ ਭੁਰਾ ਕੇ ਯਾਰ, ਕਹਿੰਦਾ ਮੈਂ ਮੈਂ ਕਿਹਾ ਤੂੰ ਇੱਥੇ ਆ ਕੇ ਪੈ ਜਾਣਾ ਜਿਉਂ ਦਸ ਵਜੇ ਤੂੰ ਉਹਨਾਂ ਤੇਰਾ ਦੁੱਧ ਵੀ ਚੰਨਾ ਲਾਉਂਦਾ ਤੇਰੇ ਮਗਰੋਂ ਹੈਂ, ਤੂੰ ਤਾਂ ਲਿਆ ਕੇ ਸਾਈਕਲ ਕਢਾ ਦਿੰਦਾ ਤੇ ਉਤਰਨ ਸਾਰ ਹੀ ਤੂੰ ਚੱਕਦਾ ਰੋਟੀਆਂ ਭੈਣੀਆਂ।
ਹਾਂ ਹਾਂ ਕੋਈ ਆਏ ਗਏ ਦਾ ਨਹੀਂ।
ਇੱਧਰ ਆ ਜਾ ਤੂੰ ਦਸ ਵਜੇ ਤੋਂ ਲੈ ਕੇ ਪੰਜ ਵਜੇ ਤਾਈਂ ਯਾਰ, ਕਿਹੜੀ ਤੇਰੀ ਇੱਥੇ ਭੈਣ ਦੀ ਡਿਊਟੀ ਆ ਕੋਈ ਹੈਂ?
ਹਾਂ
ਰੱਖਿਆ ਤੈਨੂੰ ਕਿਹੜੇ ਬਾਤੇ ਤੇ ਚਾਹ ਪਾਣੀ ਪਿਆ ਚੰਨੇ ਨੂੰ ਸੁੱਖ ਕੇ ਦਿੱਤਾ ਇਕੱਲੇ ਨੂੰ?
ਹਾਂ ਕੋਈ ਆਇਆ ਗਿਆ
ਕੋਈ ਆਇਆ ਗਿਆ ਕੋਈ ਭਾਂਡਾ ਧੋ ਯਾਰ, ਕੋਈ ਗੱਲਬਾਤ ਕਰ, ਕੋਈ ਉੱਥੇ ਬੈਠ ਯਾਰ। ਅਸੀਂ ਫਿਰ ਇਹਦਾ ਮਤਲਬ ਜੇ ਅਸੀਂ ਆਇਆ ਨਾ ਕਰੀਏ, ਸਾਨੂੰ ਤੁਸੀਂ ਚਾਹੁੰਦੇ ਨਹੀਂ, ਸਾਨੂੰ ਸਾਥੋਂ ਨਫ਼ਰਤ ਦੇ ਆਈ ਹਾਲ।
ਨਫ਼ਰਤ ਹੋ ਜਾਂਦੀ ਹੈ।
ਮੈਂ ਕਿਹਾ ਬਲਵੀਰ ਉਹਨਾਂ ਨੇ ਕਰਿਆ ਜਿਹੜਾ ਤੁਸੀਂ ਲੱਗੇ ਆ ਕਰਨ। ਜੇ ਅਸੀਂ ਤਿੰਨ ਬੰਦੇ ਦੋ ਤਿੰਨ ਆ ਗਏ ਤੇ ਤੁਸੀਂ ਤੁਸੀਂ ਦੂਰ ਭੱਜ ਜਾਣਾ ਹੈਂ। ਬਾਠੀ ਵੀ ਕੋਲੇ ਹੀ ਸੀ। ਆਪਾਂ ਤਾਂ ਯਾਰ ਸਾਰਿਆਂ ਨੂੰ ਉਹਨੂੰ ਮੈਂ ਦਰਸ਼ਨ ਨੂੰ ਵੀ ਕਿਹਾ, ਮੈਂ ਕਿਹਾ ਬਾਈ ਤੂੰ ਐਵੇਂ ਦਾ ਬਾਈ ਸਾਈਡ ਜੀ ਨਾ ਲਿਆ ਕਰ, ਇਹਨੂੰ ਕੋਲੇ ਪਾਇਆ ਤੇਰੇ ਇਹ, ਤੂੰ ਇਹਨੂੰ ਕਹਿ ਵੀ ਜਾ ਭਾਈ ਆਪਦਾ ਤੈਨੂੰ ਰੱਖਿਆ ਉਹਨਾਂ ਨੇ ਕਿਹੜੀ ਖਾਤਰ।
ਹਾਂ ਵੀ ਨਹੀਂ ਤਾਂ ਉਹਨਾਂ ਦੇ ਕੋਲੇ ਤਾਂ ਬੈਠ।
ਹਾਂ, ਜੇ ਤੂੰ ਨਹੀਂ ਵੀ ਰਹਿਣਾ ਤੂੰ ਉਹਨਾਂ ਨੂੰ ਕਹਦੇ ਭਾਈ ਮੈਂ ਰਹਿਣਾ ਨਹੀਂ। ਕਹਿੰਦਾ ਮੈਂ ਰਹਿਣਾ ਨਹੀਂ। ਮੈਂ ਕਿਹਾ ਵੀ ਨਹੀਂ ਰਹਿਣਾ, ਉਹਦਾ ਸੰਗਰਾਂਦ ਕੱਲ੍ਹ ਦਾ ਦਿਨ ਰਹਿ ਗਿਆ ਤੇ ਆਪਦਾ ਸੰਗਰਾਂਦ ਤੇ ਬਸ ਠੀਕ ਆ, ਸਤਨਾਮ ਵਾਹਿਗੁਰੂ, ਚੱਲ ਆਪਦਾ ਕਰਮ ਹੋ ਜਾ।
ਆਪ ਲੱਭ ਦੀ
ਛਾਪ ਛੂਪ ਦਾ ਕਿਹੜਾ ਛਾਪਾ ਐਵੇਂ ਭੌਂਕਦਾ ਭੈਣ ਛਾਪਾਂ ਕਿਤੇ ਇਹੋ ਜਿਹੇ ਬੰਦੇ ਨਾ ਯਾਰ, ਇਹ ਕੋਈ ਕੰਮ ਕਰਦਾ ਜਿੱਥੇ ਛਾਪ ਢੇ- ਢੇਗਤੀ ਇਹਨੇ। ਜੇ ਆਪਾਂ ਕਹੀਏ ਵੀ ਬੰਦੇ ਦੇ ਜ਼ੋਰ ਦਾ ਕੰਮ ਕਰਦਾ ਸੀ ਵੀ ਉੱਥੇ ਡਿੱਗ ਪਈ, ਪੱਠੇ ਵੱਢਦਾ ਸੀ, ਕੁਤਰਦਾ ਪਾਉਂਦਾ ਸੀ, ਗੱਲ ਬਣਾਈ ਆਊਈ ਇਹ ਡਿੱਗੀ। ਆਪਾਂ ਨੂੰ ਪਤਾ ਵੀ ਤੂੰ ਐਡਾ ਤਾਂ ਹੈ ਨਹੀਂ ਵੀ ਜਿਹੜਾ ਤੂੰ ਭੈਣਾ ਬਾਹਾਂ ਕਮਾਦਾਂ 'ਚ ਤੁਰਿਆ ਫਿਰਦਾ, ਇੱਥੇ ਹੀ ਆ ਤੂੰ ਨੇੜੇ ਹੀ ਕਿਤੇ, ਇੱਥੇ ਦੇਖ ਲੈ ਜਿੱਥੇ ਕਿਤੇ ਖੜਿਆ ਤੂੰ।
ਸਾਹਬ ਦਾ ਹੁਣ ਲੋਕ ਉਹਨਾਂ ਦਾ ਲੋਕ ਪਾਉਂਦੇ ਨਹੀਂ ਹੁਣ ਕਰਕੇ।
ਹਾਂ, ਆਪਾਂ ਨੇ ਦੇਖੀ ਵੀ ਨਹੀਂ, ਇਹਦੇ ਪਾਈ ਵੀ ਨਹੀਂ ਦੇਖੀ। ਇਹ ਤਾਂ ਪੀਰ ਬਾਬਾ। ਫਿਰ ਮੈਂ ਕਰੜਾ ਕਰਿਆ, ਮੈਂ ਕਿਹਾ ਤੂੰ ਜੇ ਜਾਣਾ ਨਾ ਰੰਗ ਸਿਰ ਸੱਜਣ ਛੱਡ ਕੇ ਜਿਹੜਾ, ਫੇਰ ਵੀ ਤੂੰ ਜੇ ਜਾਣਾ ਤੂੰ ਸਿੱਧਾ ਕਹ ਬਾਈ ਮੈਂ ਸੰਗਰਾਂਦ ਤੇ ਜਾਣਾ, ਹਾਂ ਤੇ ਮੈਂ ਰਹਿਣਾ ਨਹੀਂ, ਤੇ ਆਪਦਾ ਕੋਈ ਬੰਦਾ ਭਾਲ ਲਿਓ।
ਹਾਂ, ਖੁਸ਼ ਹੋ ਕੇ ਜਾ।
ਤੂੰ ਦੱਸਦਾ ਹੀ ਨਹੀਂ, ਕੋਈ ਗੱਲ ਹੀ ਨਹੀਂ ਕਰਦਾ।
ਤੂੰ ਸਾਨੂੰ ਦੱਸ ਦੇ ਜੇ ਅੱਗੇ ਤੇਰੇ ਨਾਲ ਗੱਲ ਬਹਿ ਕੇ ਕਰੀਏ ਤੇ ਤੂੰ ਕਹਿੰਦਾ ਵੀ ਭਾਈ ਮੈਂ ਰਹਿਣਾ।
ਹਾਂ, ਮੈਂ ਕਿਹਾ ਪਤਾ ਸਾਨੂੰ ਲੱਗ ਗਿਆ ਰਹਿਣਾ ਨਹੀਂ। ਹਾਂ, ਜਿੱਦੇ ਤੈਨੂੰ ਉੱਤੇ ਕਰੜਾ ਕਰਿਆ ਫੇਰ ਤੂੰ ਇਲਤਾਂ ਕਰਦਾ।
ਹਾਂ
ਮੈਂ ਕਿਹਾ ਤੈਨੂੰ ਸਾਰਾ ਕੁਝ ਤੈਨੂੰ ਇੱਥੇ ਖੁੱਲ੍ਹਾ ਸੀ ਬਾਈ ਅੱਜ, ਤੂੰ ਆਪਦੇ ਪੈਰ ਕੁਹਾੜਾ ਹੁਣ ਤੂੰ ਆਪ ਮਾਰਦਾ।
ਹਾਂ
ਪਾਠੀ ਬਣਦਾ ਤਾਂ ਤੇਰੇ ਕੋਲੇ ਪਾਠੀ ਵਿਹਲਾ ਸੀ, ਆਰਾਮ ਨਾਲ ਪਾਟ ਸਕਦਾ ਤੂੰ।
ਹਾਂ
ਹੈਂ ਗਜਾ ਕਰਕੇ ਤੂੰ ਸਾਥੋਂ ਉਹ ਸਾਨੂੰ ਕਹਿੰਦਾ ਵੀ ਭਾਈ ਮੇਰੇ ਥੋੜੇ ਬਹੁਤੇ ਯਾਰ ਗਰੀਬ ਬੰਦਾ ਮੇਰੇ ਪੈਸੇ ਵਧਾ ਦਿਓ।
ਹਾਂ, ਉਹ ਵੀ ਕਰ ਦੇਣਾ।
ਚੱਲ ਅਸੀਂ ਤੈਨੂੰ ਥੋੜੇ ਬਹੁਤੇ ਦੇ ਦਿੰਦੇ, ਹੋਰ ਦੇ ਦਿੰਦੇ, ਚੱਲ ਕੋਈ ਨਹੀਂ ਬੰਦਾ ਮੂੰਹ ਮੱਥੇ ਲਾਦਾ।
ਹਾਂ, ਵੀ ਚੱਲ ਚੱਲ ਬੰਦਾ ਮਿਲਿਆ।
ਚੱਲ ਤੂੰ ਤਾਂ ਯਾਰ ਗੱਲਾਂ ਹੀ ਹੋਰ ਕਰਨ ਲੱਗ ਗਿਆ ਫੇਰ।
ਬੋਲਿਆ ਨਹੀਂ ਕੱਲ ਵੀ, ਇਹ ਬੋਲਿਆ ਨਹੀਂ ਕੋਈ ਖਾਸ।
ਹੈਂ ਫਿਰ ਜਮਾਂ ਹੀ ਨਹੀਂ ਬੋਲਿਆ, ਚੁੱਪ ਹੀ ਰਿਹਾ। ਕਹਿੰਦਾ ਮੈਂ ਬਿਮਾਰ ਸੀ। ਮੈਂ ਤੂੰ ਬਿਮਾਰ ਸੀ ਯਾਰ ਸਾਨੂੰ ਦੱਸਦਾ, ਤੈਨੂੰ ਅਸੀਂ ਦਵਾਈ ਦਵਾਉਂਦੇ।
ਦੱਸ ਵੀ ਬਿਮਾਰ ਤਾਂ ਬਲਵੀਰ ਦਾ ਮੁੰਡਾ ਵੀ ਸੀ, ਉਹਨੂੰ ਨਹੀਂ ਦੱਸਿਆ।
ਹਾਂ, ਉਹਨੂੰ ਵੀ ਅਸੀਂ ਤਾਂ ਇਹੀ ਗੱਲ ਹੀ ਕਹੀ ਸੀ ਵੀ ਭਾਈ ਤੁਸੀਂ ਦੱਸੋ ਤਾਂ ਸਹੀ।
ਸਾਨੂੰ ਕੀ ਪਤਾ ਕੋਈ ਬਿਮਾਰ ਆ, ਅਸੀਂ ਕਿਹੜਾ ਤੁਹਾਡੀ ਨਬਜ ਫੜੀ ਫਿਰ।
ਹਾਂ ਵੀ ਸਾਨੂੰ ਕੀ ਪਤਾ ਤੁਸੀਂ ਕੀ ਹੈ,
ਹਾਂ
ਕਿਸੇ ਨੂੰ ਦੱਸੋਗੇ ਫੇਰ ਹੀ ਆ ਯਾਰ।
ਹਾਂ, ਨਾ ਪਸ਼ੂ ਬਿਮਾਰ ਹੁੰਦਾ
ਜਿਹੜਾ ਮੈਂ ਕਿਹਾ ਆਉਂਦਾ ਯਾਰ ਉਹ ਇਸ ਐਂ ਬਣ ਜਾਂਦਾ ਸਿਰੋਂ ਸਰਦਾਰ ਆ ਕੇ, ਪਤਾ ਨਹੀਂ ਸਾਡੇ 'ਚ ਨੁਕਸ ਹੈ, ਪਤਾ ਨਹੀਂ ਤੁਹਾਡੇ 'ਚ ਹੈ।
ਨਾ ਬਿਮਾਰ ਹੁੰਦਾ ਉਹ ਵੀ ਲੱਗਦਾ।
ਉਹ ਵੀ ਰਿੰਗਦਾ। ਤੂੰ ਮੈਂ ਕਿਹਾ ਕਿਸੇ ਨਾਲ ਨਹੀਂ ਬੋਲਦਾ ਯਾਰ, ਕਿਤੇ ਉਹਦੇ ਨਾਲ ਹਟ ਗਿਆ, ਕਿਤੇ ਉਹਦੇ। ਤੂੰ ਹੁਣ ਮੈਂ ਤੈਨੂੰ ਮੈਂ ਕਿਹਾ ਕੀ ਕਿਹਾ? ਕਹਿੰਦਾ ਕੁਛ ਨਹੀਂ। ਤੇ ਮੈਂ ਕਿਹਾ ਹੁਣ ਚਾਰ ਦਿਨ ਹੋ ਗਏ ਅੱਜ, ਤੇ ਤੂੰ ਬੋਲਿਆ ਮੇਰੇ ਨਾਲ? ਚੁੱਪ ਖੜਾ। ਮੈਂ ਮੈਂ ਤੇਰਾ ਕੀ ਵਿਗਾੜਿਆ ਯਾਰ, ਮੈਂ ਤੈਨੂੰ ਸੁਝਾਅ ਹੀ ਦਿੱਤੇ ਆ, ਸਾਡਾ ਫਰਜ਼ ਵੀ ਬਣਦਾ।
ਇਹ ਹੈ ਹੀ ਨਹੀਂ ਕਿਸੇ ਬੰਦੇ ਨੇ ਕੋਈ,
ਮੈਂ ਕਿਹਾ ਯਾਰ ਅਸੀਂ ਇੱਥੋਂ ਦੇ ਆਗੂ ਆ ਯਾਰ, ਅਸੀਂ ਤੁਹਾਨੂੰ ਕਹਿ ਵੀ ਸਕਦੇ ਆ।
ਇਹ ਹੈ ਹੀ ਨਹੀਂ ਕਿਸੇ ਨੇ ਕੁਛ।
ਹਾਂ, ਫੇਰ ਮੈਂ ਤੈਨੂੰ ਕੋਈ ਵੱਧ ਘੱਟ ਮੈਂ ਕਿਹਾ ਆ ਪਾਠੀ ਖੜਾ ਪੁੱਛ ਲੈ ਇਹਨੂੰ ਤਾਂ ਗੱਲਾਂ ਕਹਿਤੀਆਂ, ਤੈਨੂੰ ਨਹੀਂ ਕਹੀਆਂ।
ਹਾਂ,
ਕਹਿੰਦਾ ਹਾਂ ਬਾਈ ਐਂ ਤਾਂ ਮੈਨੂੰ ਪਤਾ। ਤੇ ਮੈਂ ਫਿਰ ਪਤਾ ਫਿਰ ਇਹੋ ਜਿਹੀਆਂ ਹਰਕਤਾਂ ਕਾਹਤੋਂ ਕਰਦਾ?
ਜਦ ਨੂੰ ਭਾਂਡੇ ਵੀ ਧੋਂਦਾ ਹੀ, ਕਦੇ ਚੁੱਲ੍ਹਾ ਸਾਫ਼ ਕਰ ਲਿਆ, ਕਦੇ ਇਹ ਕਰ ਲਿਆ।
ਹਾਂ, ਕਿਤੇ ਕੁਛ ਕਰਦਾ, ਕਿਤੇ ਕੁਛ ਕਰਦਾ। ਹੁਣ ਤੂੰ ਭੈਣ ਨਾ ਵੀ ਬਣ ਗਿਆ ਰਾਣੀ ਸਾਹ ਦਾ ਖਾਲਾ। ਤੂੰ ਤਾਂ ਸਾਡਾ ਉਹ ਬੰਦਾ ਵੀ ਠੁਆਤਾ ਜਿਹੜਾ ਟਿਕਿਆ ਆਉਂਦਾ ਸੀ ਵਧੀਆ।
ਹਾਂ
ਠਾ ਠੂ ਕੇ ਬੰਦੇ ਤੁਸੀਂ ਮੁੜ ਕੇ ਭੱਜ ਜਾਂਦੇ ਆ।
ਹਾਂ,
ਮੈਂ ਕਰੂੰਗਾ ਬਾਈ, ਮੈਂ ਤੁਹਾਨੂੰ ਦੋ ਮਹੀਨੇ ਪਹਿਲਾਂ, ਮਹੀਨਾ ਪਹਿਲਾਂ ਦੱਸੂਗਾ, ਮੈਂ ਤੁਹਾਨੂੰ ਫਲਾਨਾ ਕਰੂੰਗਾ। ਇਹੋ ਜਿਹੀਆਂ ਗੱਲਾਂ ਤੁਸੀਂ ਕਰਦੇ ਰਹੇ ਆ, ਹੁਣ ਤੁਸੀਂ ਚੁੱਪ ਗੜੁੱਪ ਐ। ਮੈਂ ਕਿਹਾ ਸਾਨੂੰ ਨਹੀਂ ਬਾਈ ਇਹ ਜਿਹਾ ਕਿ ਜਦੋਂ ਮਰਜ਼ੀ ਜਾ ਸਕਦੇ ਆ, ਧੱਕੇ ਨਾਲ ਕੋਈ ਕਿਸੇ ਨੂੰ ਰੱਖ ਕੇ ਖੁਸ਼ ਰੱਖ ਰੱਖਿਆ ਨਹੀਂ ਜਾਂਦਾ ਹੁੰਦਾ ਧੱਕੇ ਨਾਲ।
ਫੇਰ ਨਹੀਂ ਜਾਂਦਾ ਤਾਂ
ਹਾਂ, ਮੈਂ ਕਿਹਾ ਜੀ ਸਦਕੇ ਜਾ ਸਕਦਾ, ਤੈਨੂੰ ਛੁੱਟੀ ਆ।
ਜਾਂ ਸਾਡੇ ਚ ਕਸੂਰ ਕੱਢੋ ਵੀ ਜਾਂ।
ਹਾਂ ਵੀ ਜਾਂ ਸਾਡੇ, ਮੈਂ ਕਿਹਾ ਕੱਢ ਕਸੂਰ ਵੀ ਬਾਈ ਤੁਹਾਡੇ ਤਾਂ ਆਹ ਕਸੂਰ ਆ, ਤੁਸੀਂ ਤਾਂ ਨਜਾਇਜ਼ ਕਹਿੰਦੇ ਆ, ਤੈਨੂੰ ਨਜਾਇਜ਼ ਕਿਹਾ ਤਾਂ ਹਾਂ ਦੱਸ। ਬਹੁਤ ਹੋਈਆਂ ਗੱਲਾਂ, ਅੱਧਾ ਘੰਟਾ ਲਾਇਆ ਸੀ ਪੂਰਾ। ਕੋਲੇ ਚੰਨਾ ਸੀ, ਕੋਲੇ ਆਪਣਾ ਮੰਦਰ ਸੀ, ਕੋਲੇ ਥਾਣੇਦਾਰ ਸੇਵਕ ਵੀ ਆਇਆ ਵਾ ਸੀ। ਬਹੁਤ ਕਰੀ ਕੁੱਤੇ ਖਾਣੀ ਤਾਂ ਬੰਦੇ ਦਾ ਪੁੱਤ ਹੋਊ ਤਾਂ। ਹਾਂ ਵੀ ਮੈਂ ਕਿਹਾ ਜਾਂਦਾ ਜੀ ਸਦਕੇ ਜਾ ਯਾਰ, ਅਸੀਂ ਤੈਨੂੰ ਰੋਕਦੇ ਨਹੀਂ, ਪਰ ਤੂੰ ਐ ਨਾ ਨਾ ਕਹਿ ਵੀ ਮੈਂ ਇੱਥੇ ਇਹਨਾਂ ਨੂੰ ਵਿਗਾੜ ਕੇ ਜਾਣਾ।
ਹੂੰ। ਹਾਂ, ਖੁਸ਼ ਹੋ ਕੇ ਜਾ।
ਹਾਂ,
ਜਦੋਂ ਤੈਨੂੰ ਉਦਾਂ ਹੀ ਕਿਹਾ ਸੀ ਤੂੰ ਉਦਾਂ ਹੀ ਕਹਿ ਦਿੰਦਾ ਵੀ ਭਾਈ ਮੈਂ।
ਸਾਡਾ ਵੀ ਮੈਂ ਕਿਹਾ ਜੀ ਨਹੀਂ ਕਰਦਾ ਵੀ ਗਰੀਬ ਦਾ ਕਿਸੇ ਦਾ ਦਿਲ ਦਿਖਾਈਏ। ਅਸੀਂ ਤਾਂ ਕਹਿੰਦੇ ਵੀ ਆਪਦਾ ਠੀਕ ਰਹੋ ਯਾਰ। ਅਸੀਂ ਆਉਂਦੇ ਹਾਂ ਵੀ ਚੱਲ ਇੱਥੇ ਬੋਲ ਚਾਲ ਭੈਣਾ, ਗੱਲਾਂ ਬਾਤਾਂ ਆਪਾਂ ਕਰਦੇ ਹਾਂ ਇੱਕ ਦੂਜੇ ਨਾਲ, ਤੁਸੀਂ ਨਹੀਂ ਕਤਰਾ ਜਾਂਦੇ ਆ ਪਤੰਦਰੋ, ਨਫ਼ਰਤ ਹੋ ਜਾਂਦੀ ਆ ਵਿਚਾਰੇ ਕਾਹਤੋਂ ਆਉਂਦੇ ਆ।
ਹਾਂ, ਤੁਹਾਨੂੰ ਪਤਾ ਨਹੀਂ ਨਫ਼ਰਤ ਹੋ ਜਾਂਦੀ ਸਭ ਆਈ ਉਹਨਾਂ ਨੂੰ ਹੁੰਦਾ।
ਹਾਂ, ਮੈਂ ਕਿਹਾ ਜੇ ਤੁਹਾਡੇ ਚਿੱਤ 'ਚ ਆ ਗੱਲ ਆ ਫਿਰ ਰਹਿਣ ਦਿਆ ਕਰਕੇ ਅਸੀਂ ਨਾ ਆਇਆ ਕਰਾਂਗੇ।
ਹਾਂ,
ਨਹੀਂ ਨਹੀਂ, ਅਸੀਂ ਤੁਹਾਨੂੰ ਕਦੋਂ ਕਿਹਾ, ਅਸੀਂ ਕਦੋਂ ਕਿਹਾ? ਮੈਂ ਕਿਹਾ ਫਿਰ ਇਹੀ ਹੋ ਗਿਆ, ਹੋਰ ਕੀ ਹੋਇਆ, ਤੁਸੀਂ ਸਾਡੇ ਕੋਲ ਹੀ ਨਹੀਂ ਖੜਨਾ। ਢੀਲਾ ਇਹੀ ਹਾਲ ਮੈਂ ਕਿਹਾ ਉਹਦਾ ਬਲਵੀਰ ਦਾ ਸੀ, ਭੈਣ ਦੇਣੀ ਦੇ ਦਾ
ਉਹਨਾਂ ਪਿੱਛੇ ਅਸੀਂ ਫੌਜੀ ਵੀ ਆ ਲਿਆ,
ਫੌਜੀ ਵੀ ਹਟਾ ਲਿਆ ਭੈਣ ਦਾ।
ਉਹੀ ਆ ਜਾਂਦਾ ਸੀ ਪਿੰਡ ਚੱਲ।
ਹੂੰ ਮੈਂ ਨਾ ਪੂਰਾ ਮੇਰਾ ਸਾਲਾ ਪੂਰਾ ਜ਼ੋਰ ਲਾ।
ਹੂੰ।
ਹੂੰ।
ਹਾਂ ਵੀ ਭੈਣ, ਰੱਬ ਨਾਲ ਇਹ ਰੁੱਸਿਆ ਰਹਿੰਦਾ, ਉਹ ਰੱਬ ਨਾਲ ਇਹ ਰੁੱਸਿਆ ਰਹਿੰਦਾ।
ਹਾਂ,
ਇਹ ਬਲਵੀਰ ਨੂੰ ਵੀ ਗਾਂ
ਉਹ ਕਿਸੇ ਨਾਲ ਨਹੀਂ ਬੋਲਦਾ।
ਨਾ ਜਮਾ ਹੀ ਨਹੀਂ, ਕਿਸੇ ਨਾਲ ਨਹੀਂ ਬੋਲਦਾ ਇਹ। ਬਲਵੀਰ ਨੇ ਲੋਟ ਆ ਬਸ।
ਪਰਸੋਂ ਮੈਂ ਸਿੱਧੇ ਲੋਕ ਕੋਲੇ ਬੈਠਾ
ਹੂੰ
ਸੀ, ਮੈਂ ਬਾਈ ਯਾਰ ਤੂੰ ਦਾ ਹੈਗਾ, ਤੂੰ ਤਾਂ ਮੂੰਹ ਤੇ ਰਹਿ ਗਿਆ, ਇੱਥੇ ਰਹਿ ਗਿਆ ਬਾਪੂ ਜੀ ਦੇ ਸਾਹਮਣੇ
ਹੂੰ ਵੀ ਮਾਂ ਨੂੰ ਜਾਂ ਤੁਸੀਂ ਬਾਬੇ ਨੂੰ ਛੱਡ ਕੇ ਭੱਜੇ ਵੇ ਆ। ਤੁਸੀਂ ਕਹਿੰਦੇ ਦੋ ਮਹੀਨਾ ਪਹਿਲਾਂ ਦੱਸਾਂਗੇ, ਤੁਸੀਂ ਮੌਕੇ ਤੇ ਭੱਜ ਗਏ ਦੋ ਛੱਡ ਕੇ।
ਹਾਂ,
ਆਥਣ ਨੂੰ ਕੋਈ ਬੰਦਾ ਹੋਰ ਲਿਆਂਦਾ। ਇੰਨੀ ਗਰਮੀ ਕਰੀ ਤੁਸੀਂ।
ਆਏਂ ਪਤਾ ਨਹੀਂ ਯਾਰ ਲੋਕ
ਇਹ ਆ ਵੀ ਦੱਸ ਭੈਣ, ਸੋਨੂੰ ਕੁਛ ਨਹੀਂ ਕਿਹਾ, ਬੁੜੇ ਨੂੰ ਕੁਛ ਨਹੀਂ ਕਿਹਾ, ਬਲਵੀਰ ਨੂੰ ਚੱਲ ਬੰਦਾ ਨਹੀਂ ਹਾਸੇ ਗੱਲ ਹੀ ਪਾ ਲੈਂਦਾ ਵੀ ਚੱਲ ਕੋਈ ਨਹੀਂ ਬਾਈ, ਜੇ ਇਹ ਬਾਹਲੇ ਔਖੇ ਤਾਂ ਫਿਰ ਮੈਂ ਨਹੀਂ, ਮੈਂ ਗਜਾ ਕਰਕੇ ਇੱਥੇ ਫੜਾ ਦਿਆ ਕਰੂੰ, ਉੱਥੇ ਪੈ ਜਾ ਕਰੂੰ, ਜਾਂ ਨਹੀਂ ਤਾਂ ਮੈਂ ਘਰੇ ਉੱਠ ਜਾ ਕਰੂੰ।
ਹਾਂ, ਗੱਲ ਵੀ ਠੀਕ ਆ ਬਾਈ, ਐਂ ਕਹਿੰਦੇ
ਕਿੱਡੀ ਕੁ ਗੱਲ ਆ ਇਹ, ਤੇਰੇ ਵਾਲੀ ਗੱਲ ਵੀ ਠੀਕ ਆ। ਹੁਣ ਆਪਾਂ ਕਹਿੰਦੇ ਵੀ ਯਾਰ ਨਾ ਲੜਨ ਇਹ, ਵੀ ਜਿੱਦੀ ਜਾਂਦੇ ਆ, ਉਹ ਕੁਛ ਕਹੀ ਜਾਂਦਾ, ਇਹ ਕੁਛ ਕਹੀ ਜਾਂਦੇ ਆ, ਵੀ ਚੱਲ ਪੰਜ ਦਸ ਦਿਨ ਹੋ ਗਿਆ ਆਪੇ ਗੁੱਸਾ ਢਾਲਾ ਹੋ ਜੂ। ਆਪਾਂ ਤਾਂ ਇਸ ਲੋਟ ਗੱਲ ਕਰਦੇ, ਇਹਨੇ ਉਹਨੇ ਸੋਚਿਆ ਵੀ ਖਰੀ ਮੈਨੂੰ ਊਈਂ ਉਠਾਉਂਦਾ। ਹੋਰ ਇਹਦਾ ਹਾਲੇ ਨੂੰ ਮਾਰ ਕੇ ਬਾਜ ਅੱਜ ਕਹਿੰਦੇ ਚਾਹ ਚੂਹ ਪੀ ਕੇ ਯਾਰ ਜੇ ਉਹ ਧੋਤਾ ਜਾਵੇ ਹਾਲ ਜੇ ਆਪਣਾ, ਜਿੱਥੇ ਆਪਾਂ ਰੋਟੀ ਰੱਟੀ ਛਕਾਉਣੀ ਕੱਲ੍ਹ ਨੂੰ,
ਹੈਂ। ਹਾਂ,
ਤੇ ਇੱਕ ਖੋਲ ਕੇ ਵਾਰ ਦੇਖੀਏ ਆਪਣਾ ਵੀ ਗੁੜ ਗੜ ਹੈਗਾ ਮਾਲ ਪੂਰੇ। ਕੱਲ੍ਹ ਨੂੰ ਆਉਣਾ ਵਾ ਹਲਵਾਈਆਂ ਨੇ,
ਹੂੰ,
ਮਾਲ ਪੂੜੇ ਬਣਾ ਲਾਂਗੇ।
ਇਹ ਸਾਉਣ ਦਾ ਮਹੀਨਾ,
ਹਾਂ
ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਦੇ ਜੋੜ ਕੇ ਜਾਵੇ ਰੁਕ ਕੇ ਨਹੀਂ ਦਾ ਪਾਣੀ ਦਾ।
ਹੂੰ ਰੋੜ ਕੇ ਲੈ ਗਿਆ ਵੀ ਹੋ ਥੋੜਾ ਹੀ ਰਹਿ ਗਿਆ।
ਹਾਂ,
ਠੀਕ ਆ, ਠੀਕ ਆ ਬਾਈ। ਹੋ ਸਤਨਾਮ ਸ੍ਰੀ ਵਾਹਿਗੁਰੂ।
ਧੰਨ ਬਾਬਾ
ਬਾਬਾ ਸੁਖਰਾਮ ਮਹਾਰਾਜ ਖੁਸ਼ੀਆਂ ਬਖਸ਼ੀ, ਚੜ੍ਹਦੀ ਕਲਾ ਰੱਖੀ।
ਮੈਂ ਕੀ ਲੱਗ ਗਿਆ ਹਲੇ ਵੀ
ਹੋਊਗਾ ਫਾਲਾ ਵੀ ਹੋ ਦੇ।
ਉੱਪਰ ਖੜਾ ਜਾਂਦਾ।
ਹੂੰ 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 ਹਾਈ ਹਾਈ ਤਾਂ ਫੌਜੀ ਬੈਠਾ ਲੱਗਦਾ ਕਿ ਹੋਰ ਆ? ਲੱਗਦਾ ਫੌਜੀ ਵਰਗਾ। ਹੂੰ ਹਾਏ ਬੱਲੇ, ਹਾਏ ਸਤਨਾਮ।
ਵਾਹਿਗੁਰੂ ਹੇ ਗੁਰੂ ਵਾਹਿਗੁਰੂ ਵਾਹਿਗੁਰੂ। ਓਏ ਬੱਲੇ ਬੱਲੇ ਬੱਲੇ, ਕੰਮ ਬਾਈ। ਆ ਗਏ ਜੀ, ਆ ਗਏ। ਸਤਨਾਮ ਵਾਹਿਗੁਰੂ, ਸਤਨਾਮ ਤੇਰਾ ਯਾਰ। ਭੈਣ ਨੇ ਇੱਕ ਤਾਂ ਮੂਹਰੋਂ ਵਗਦਾ ਪੁਰਾ ਭੈਣਣਾ ਸਿੱਧਾ। ਮੈਂ ਕਿਹਾ ਮੂਹਰੋਂ ਪੁਰਾ ਵਗਦਾ ਸਿੱਧਾ, ਹਾਂ ਇਹਨੂੰ ਵੀ ਚੜਾਈ ਆ ਭੈਣ ਦਾ ਜ਼ੋਰ ਬਹੁਤ ਲੱਗਦਾ ਸਾਡੇ ਵਾਲੇ ਮੱਥੇ ਤਾਂ ਹੀ। ਉਦੋਂ ਗਾਂਹ ਭੁਰਾ ਘਟਾਲ ਆ ਜਾਂਦੀ। ਆਏ ਹਾਏ ਹਾਏ ਹਾਏ,
ਥੋੜੀ ਜਿਹੀ ਢਾਲ ਭਰਾ।
ਸਤਨਾਮ।
ਮੱਗਰ ਕੀ ਮੇਰੀ ਪਈ ਛੱਡੀ ਹੋ ਗਈ। ਹਾਂ, ਉਹ ਕਹਿੰਦੀ ਪਏ ਉਹ ਚੜਾਈ ਹੋਈ ਆ। ਆਹੋ, ਜਦੋਂ ਉਰੇ ਨੂੰ ਆ ਗਈ ਫਿਰ ਥੋੜੀ ਮਾੜੀ ਢਾਲੇ ਘੱਟ ਪੈਂਦੇ, ਪਰੇ ਨੂੰ ਜ਼ਿਆਦੇ ਪੈ ਜਾਂਦੀ ਹੈ।
ਆਏ।